ਤੇ ਪਾਤਸ਼ਾਹ ਜੀ ਕਹਿੰਦੇ, ਸੁਣਤ ਸੰਦੇਸਰੋ ਪਰੇ ਗ੍ਰਹਿ ਛੇਜ ਵਿਛਾਈ। ਕਹਿੰਦੇ ਜਦੋਂ ਮੈਂ ਸੁਣਿਆ ਕਿ ਪਰਮਾਤਮਾ ਰਹਿੰਦਾ ਕਿੱਥੇ ਹੈ, ਕਿਸੇ ਸੱਜਣ ਨੇ ਕਿਹਾ ਤੇਰੇ ਹਿਰਦੇ ਵਿੱਚ ਰਹਿੰਦਾ ਹੈ। ਕਹਿੰਦੇ ਮੈਂ ਉਸੇ ਵੇਲੇ ਸੁਣਤ ਸੰਦੇਸਰੋ ਪਰੇ ਗ੍ਰਹਿ ਛੇਜ ਵਸਾਈ, ਕਹਿੰਦੇ ਮੈਂ ਆਪਣੇ ਹਿਰਦੇ ਦੇ ਵਿੱਚ ਸੇਜ ਵਸਾ ਲਈ। ਆਪਣੇ ਅੰਦਰ ਪ੍ਰਭੂ ਪਿਆਰੇ ਦੇ ਰਹਿਣ ਵਾਸਤੇ ਮੈਂ ਇੱਕ ਜਗ੍ਹਾ ਬਣਾ ਦਿੱਤੀ ਕਿ ਹੇ ਮੇਰਿਆ ਪਿਆਰਿਆ ਅਕਾਲ ਪੁਰਖ ਵਾਹਿਗੁਰੂ, ਆ ਹਿਰਦਾ ਤੇਰਾ ਤੇ ਇਹਦੇ ਵਿੱਚ ਆ ਕੇ ਹੁਣ ਵਸ ਜਾ। ਭਰਮ ਭਰਮ ਆਇਓ ਤੋ ਨਦਰ ਨਾ ਪਾਈ। ਕਹਿੰਦੇ ਸੁਣ ਲਿਆ ਤੇ ਸੇਜ ਵੀ ਵਸਾ ਲਈ ਹਿਰਦੇ 'ਚ, ਪਰ ਹਜੇ ਦੇਖਿਆ ਨਹੀਂ, ਸੁਣਿਆ ਸੀ, ਸੁਣ ਕੇ ਚਾਅ ਚੜ੍ਹ ਗਿਆ। ਹੁਣ ਜਦੋਂ ਸੁਣ ਕੇ ਚਾਅ ਚੜ੍ਹਿਆ ਤੇ ਕਹਿੰਦੇ ਇੱਕ ਅਰਦਾਸ ਨਿਕਲੀ ਅੰਦਰੋਂ, ਉਹ ਕਿਹੜੀ ਹੈ ਕਿ ਹੇ ਪ੍ਰਮਾਤਮਾ ਵਾਹਿਗੁਰੂ ਜੀ, ਮੈਂ ਬਹੁਤ ਸਮੇਂ ਤੋਂ ਭਟਕਣਾ ਦੇ ਵਿੱਚ ਹਾਂ। ਭਰਮ ਭਰਮ ਆਇਓ ਤੋ ਨਦਰ ਨਾ ਪਾਈ। ਕਹਿੰਦੇ ਹੇ ਮਾਲਕ ਜੀ, ਅਸੀਂ ਬਹੁਤ ਚਿਰ ਤੋਂ ਭਟਕਦੇ ਪਏ ਹਾਂ, ਥਾਂ ਥਾਂ ਤੇ ਤੈਨੂੰ ਲੱਭਦੇ ਪਏ ਹਾਂ। ਤੋ ਦਾ ਅਰਥ ਤਾਂ ਵੀ ਨਦਰ, ਮਿਹਰ ਦੀ ਨਿਗਾਹ। ਲੱਭਿਆ ਬੜੀ ਮਿਹਨਤ ਦੇ ਨਾਲ, ਪਰ ਹਜੇ ਉਹਨੇ ਸਾਡੇ ਅੱਲੇ ਤੇ ਦ੍ਰਿਸ਼ਟੀ ਨਹੀਂ ਕੀਤੀ। ਫੇਰ ਸਤਸੰਗੀ ਸਹੇਲੀ ਨੂੰ ਸਵਾਲ ਕੀਤਾ, ਕਿਨ ਬਿਧ ਹੀਅਰੋ ਧੀਰੇ ਨਿਮਾਨੋ, ਕਿ ਹੇ ਮੇਰੀ ਸਤਸੰਗੀ ਸਹੇਲੀ ਸੱਜਣ, ਮੈਨੂੰ ਮਿਲ, ਮੈਂ ਤੇਥੋਂ ਸਦਕੇ ਜਾਂਦੀ ਹਾਂ। ਤੇਰੇ ਦਰਸ਼ਨ ਤੋਂ ਬਿਨਾ ਮੇਰਾ ਇਹ ਨਿਮਾਣਾ ਦਿਲ ਕਿਵੇਂ ਧੀਰਜ ਦੇ ਵਿੱਚ ਆਵੇ? ਮੇਰਾ ਮਨ, ਮੇਰਾ ਦਿਲ ਟਿਕਦਾ ਨਹੀਂ ਹੈ। ਕਿਨ ਬਿਧ ਹੀਅਰੋ ਧੀਰੇ ਨਿਮਾਨੋ, ਮਿਲ ਸਾਜਣ ਹਉ ਤੁਝ ਕੁਰਬਾਨੋ। ਹੇ ਮਾਲਕਾ ਮਿਲ ਜਾ, ਮੈਂ ਤੇਰੇ ਤੋਂ ਕੁਰਬਾਨ ਵਾਰਨੇ ਬਲਿਹਾਰਨੇ ਜਾਂਦੀ ਹਾਂ। ਰਹਾਉ। ਏਕਾ ਸੇਜ ਵਿਛੀ ਤਨ ਕੰਤਾ। ਕਹਿੰਦੇ ਇੱਕੋ ਹੀ ਸੇਜ ਹੈ ਅਕਾਲ ਪੁਰਖ ਵਾਹਿਗੁਰੂ ਦੀ, ਜੀਵ ਇਸਤਰੀ ਅਤੇ ਪ੍ਰਭੂ ਪਤੀ ਦੀ ਇੱਕੋ ਹੀ ਸੇਜ ਜੀਵ ਇਸਤਰੀ ਦੇ ਹਿਰਦੇ ਵਿੱਚ ਵਿਛੀ ਹੋਈ ਹੈ। ਸਾਡੇ ਸਾਰਿਆਂ ਦੇ ਹਿਰਦੇ ਅੰਦਰ ਪਰਮਾਤਮਾ ਦੀ ਸੇਜ ਵਿਛੀ ਹੈ, ਪਰ ਜੀਵ ਇਸਤਰੀ ਜਿਹੜੀ ਹੈ, ਜੀਵ ਆਤਮਾ ਕਹਿ ਲਓ, ਇਹ ਸਦਾ ਮਾਇਆ ਦੇ ਮੋਹ ਵਿੱਚ ਸੁੱਤੀ ਪਈ ਹੈ।
ਇਹਨੂੰ ਅਕਾਲ ਪੁਰਖ ਵਿਸਰ ਗਿਆ ਤੇ ਸੰਸਾਰੀ ਪਦਾਰਥ ਚੇਤੇ ਨੇ, ਇਸ ਕਰਕੇ ਇਹ ਜਾਗ ਨਹੀਂ ਰਹੀ। ਉਹ ਬੈਠਦਾ ਤੇ ਹਿਰਦੇ 'ਚ ਹੀ ਹੈ, ਵੀ ਹਿਰਦੇ 'ਚ, ਬਸ ਫਰਕ ਇੰਨਾ ਕੁ ਹੈ ਮੋਹ ਮਮਤਾ ਦੀ ਜਿਹੜੀ ਲਾਲਸਾ ਹੈ ਉਹ ਨਹੀਂ ਛੱਡਦੀ। ਕਿੰਨੇ ਭਾਗਾਂ ਵਾਲਾ ਹੋਏਗਾ ਭਾਈ ਬੂੜਾ। ਗੁਰੂ ਨਾਨਕ ਸਾਹਿਬ ਜੀ ਦੀ ਸੰਗਤ ਦੇ ਵਿੱਚ ਆਉਂਦੇ ਨੇ ਤੇ ਆ ਕੇ ਸ਼ਬਦ ਸੁਣਦੇ ਨੇ, ਅਕਾਲ ਪੁਰਖ ਦਾ ਉਪਦੇਸ਼ ਸੁਣਦੇ ਨੇ। ਕੁਝ ਦਿਨਾਂ ਬਾਅਦ ਗੁਰੂ ਨਾਨਕ ਨੇ ਪੁੱਛ ਲਿਆ, ਕਹਿਣ ਲੱਗੇ, ਪੁੱਤਰਾ ਤੇਰਾ ਨਾਮ ਕੀ ਹੈ? ਕਹਿੰਦਾ ਜੀ ਮੇਰਾ ਬੂੜਾ ਹੈ ਨਾਮ। ਕਿਹੜੀ ਚਾਹਤ ਲੈ ਕੇ ਤੂੰ ਸਤ ਸੰਗਤ ਦੇ ਵਿੱਚ ਆ ਰਿਹਾ? ਭਾਗਾਂ ਵਾਲਿਓ, ਕਦੇ ਸੁਣ ਕੇ ਦੇਖਿਓ, ਕਦੇ ਪੜ੍ਹ ਕੇ ਦੇਖਿਓ ਬਾਬਾ ਬੁੱਢਾ ਜੀ ਦਾ ਜੀਵਨ, ਕਿੰਨੀ ਵੱਡੀ ਆਸ ਉਹ ਲੈ ਕੇ ਆਉਂਦੇ ਆ ਤੇ ਅਸੀਂ ਕਿਹੜੀ ਆਸ ਲੈ ਕੇ ਆਉਂਦੇ ਆ ਤੇ ਬਾਬਾ ਜੀ ਨੇ ਕਿਹੜੀ ਆਸ ਲਿਆਂਦੀ। ਪਹਿਲਾਂ ਆਪਣੀ ਆਸ ਦੀ ਗੱਲ ਕਰੀਏ, ਅਸੀਂ ਆਸ ਕੀ ਲੈ ਕੇ ਆਉਂਦੇ ਆ? ਪਾਤਸ਼ਾਹ ਸਾਡਾ ਬੱਚਾ ਵਧੀਆ ਨੰਬਰ ਲੈ ਕੇ ਪਾਸ ਹੋ ਜੇ, ਸਾਡੇ ਬੱਚੇ ਨੂੰ ਨੌਕਰੀ ਮਿਲ ਜੇ, ਸਾਡਾ ਬੱਚਾ ਵਿਦੇਸ਼ ਚਲਾ ਜਾਏ, ਸਾਡੇ ਘਰ ਬੱਚਾ ਹੋ ਜਾਏ, ਸਾਨੂੰ ਗੱਡੀ ਮਿਲ ਜਾਏ, ਸਾਨੂੰ ਕੋਠੀ ਮਿਲ ਜਾਏ। ਦੁਨਿਆਵੀ ਪਦਾਰਥਾਂ ਦੀ ਅਸੀਂ ਮੰਗ ਲੈ ਕੇ ਆਉਂਦੇ ਆ, ਉਹ ਜਿੱਦਾਂ ਜਿੱਦਾਂ ਮੰਗ ਲੈ ਕੇ ਆਉਂਦੇ ਆ ਸਤਿਗੁਰੂ ਜੀ ਦੇਈ ਜਾਂਦੇ, ਕਿਉਂਕਿ ਖਾਲੀ ਕਿਸੇ ਨੂੰ ਨਹੀਂ ਮੋੜਦੇ, ਸਾਰਿਆਂ ਦੀਆਂ ਝੋਲੀਆਂ ਭਰ ਕੇ ਤੋਰਦੇ ਨੇ। ਹਾਂ, ਝੋਲੀ ਓਡੀ ਹੋਵੇ ਜਿੱਡੀ ਮੰਗ ਹੈ, ਉਸੇ ਵੇਲੇ ਭਰ ਦੇਣਗੇ। ਕਈ ਵਾਰ ਝੋਲੀ ਛੋਟੀ ਹੁੰਦੀ ਹੈ, ਮੰਗ ਵੱਡੀ ਹੁੰਦੀ ਹੈ, ਫਿਰ ਪਾਤਸ਼ਾਹ ਜੀ ਕਹਿੰਦੇ ਪਹਿਲਾਂ ਝੋਲੀ ਵੱਡੀ ਕਰ ਲਾ। ਹੁਣ ਸਾਡੀ ਮੰਗ ਇਦਾਂ ਦੀ, ਤੇ ਭਾਈ ਬੂੜਾ ਬਾਰਾਂ ਸਾਲ ਦੀ ਉਮਰ ਵਿੱਚ ਗੁਰੂ ਨਾਨਕ ਸਾਹਿਬ ਜੀ ਨੂੰ ਕਹਿੰਦੇ ਨੇ, ਮਾਲਕਾ ਮੈਂ ਤਾਂ ਇਹ ਆਸ ਲੈ ਕੇ ਤੇਰੀ ਸੰਗਤ ਵਿੱਚ ਆ ਰਿਹਾ, ਮੈਨੂੰ ਮੌਤ ਦੇ ਡਰ ਤੋਂ ਮੁਕਤ ਕਰ ਦੇ, ਮੈਨੂੰ ਜਨਮ ਮਰਨ ਤੋਂ ਮੁਕਤ ਕਰ ਦੇ। ਪਾਤਸ਼ਾਹ ਜੀ ਮੁਸਕਰਾ ਪਏ। ਗੁਰੂ ਜੀ ਕਹਿਣ ਲੱਗੇ, ਪਿਆਰਿਆ ਤੇਰੀ ਤਾਂ ਉਮਰ ਬੱਚਿਆਂ ਵਾਲੀ ਹੈ, ਹਜੇ ਖੇਡਣ ਮੱਲਣ ਦੀ ਉਮਰ ਹੈ, ਤੈਨੂੰ ਆ ਮੌਤ ਦਾ ਡਰ ਤੇ ਜਨਮ ਮਰਨ ਦਾ ਡਰ ਕਿਵੇਂ ਸਤਾਉਣ ਲੱਗ ਪਿਆ? ਤੇਰੀ ਸੋਚ ਤਾਂ ਬੁੱਢਿਆਂ ਵਾਲੀ ਹੈ, ਏਡੀ ਵੱਡੀ ਸੋਚ ਤਾਂ ਕਿਸੇ ਬੁੱਢੇ ਨੂੰ ਨਹੀਂ ਆਉਂਦੀ। ਜਿਹੜਾ ਐ ਜੀਵਨ ਦੇ ਕਿਨਾਰੇ ਤੇ ਪਹੁੰਚਿਆ ਪਿਆ ਉਹ ਵੀ ਸੋਚਦਾ ਏ ਮੈਂ ਹਜੇ ਹੋਰ ਕੁਝ ਆਪਣੇ ਪਰਿਵਾਰ ਵਾਸਤੇ ਕਰ ਲਾਂ, ਆਪਣੇ ਵਾਸਤੇ ਕਰ ਲਾਂ, ਫਿਰ ਰੱਬ ਦਾ ਨਾਮ ਲੈ ਲਾਂਗੇ। ਭਾਈ ਬੂੜਾ ਜੀ ਹੱਥ ਜੋੜ ਕੇ ਕਹਿੰਦੇ ਨੇ, ਮਾਲਕ ਜੀ ਮੈਂ ਮੱਝਾਂ ਚਾਰਦਾ, ਇੱਥੇ ਦੇਖਿਆ ਕੁਝ ਚਰਵਾਣੇ ਆਏ, ਉਹਨਾਂ ਨੇ ਕੱਚੀਆਂ ਪੱਕੀਆਂ ਅੱਧ ਕੱਚੀਆਂ ਫਸਲਾਂ ਸਭ ਵੱਢ ਲਈਆਂ ਤੇ ਵੱਢ ਕੇ ਲੈ ਗਏ। ਉਸ ਦਿਨ ਤੋਂ ਮੇਰੇ ਅੰਦਰ ਇੱਕ ਡਰ ਜਿਹਾ ਪਿਆ ਹੋਇਆ, ਪਤਾ ਨਹੀਂ ਜਵਾਨ ਹੋਣਾ ਹੈ ਕਿ ਨਹੀਂ ਹੋਣਾ, ਬੁੱਢੇ ਦੀ ਤੇ ਆਸ ਹੀ ਵੱਖਰੀ ਹੈ। ਗੁਰੂ ਪਾਤਸ਼ਾਹ ਜੀ ਨੇ ਬੜੇ ਪਿਆਰੇ ਜਿਹੇ ਬਚਨ ਕਹਿ ਕਹਿਣ ਲੱਗੇ, ਆ ਬੁੱਢਿਆ, ਜੇ ਤੂੰ ਇਸ ਮੌਤ ਦੇ ਡਰ ਤੋਂ ਮੁਕਤ ਹੋਣਾ ਚਾਹੁੰਦਾ ਹੈ ਤੇ ਆ ਤੈਨੂੰ ਮੈਂ ਉਸ ਦਾਤੇ ਨਾਲ ਜੋੜ ਦਵਾਂ ਜਿਹਦੇ ਹੱਥ ਦੇ ਵਿੱਚ ਮੌਤ ਹੈ, ਜਿਹਦੇ ਹੁਕਮ ਤੋਂ ਬਗੈਰ ਮੌਤ ਵੀ ਨਹੀਂ ਆਉਂਦੀ। ਆ ਤੈਨੂੰ ਮੈਂ ਉਹਦੇ ਚਰਨਾਂ ਵਿੱਚ ਜੋੜ ਦਵਾਂ। ਇਹ ਨਹੀਂ ਕਿਹਾ ਮੇਰੇ ਚਰਨਾਂ 'ਚ ਜੁੜ ਜਾ, ਕਹਿੰਦੇ ਉਹਦੇ ਚਰਨਾਂ 'ਚ ਜੋੜਦਾ ਅਕਾਲ ਪੁਰਖ ਵਾਹਿਗੁਰੂ ਦੇ। ਤੇ ਪਾਤਸ਼ਾਹ ਜੀ ਨੇ ਪਹਿਲਾ ਖਿਤਾਬ ਦਿੱਤਾ ਬੂੜੇ ਤੋਂ ਬੁੱਢਾ, ਤੇ ਇੰਨਾ ਸਤਿਕਾਰਯੋਗ ਬਣ ਗਏ, ਬਾਬਾ ਬੁੱਢਾ ਜੀ ਬਣ ਗਏ। ਤੇ ਅੱਜ ਸਿਰ ਝੁਕਦਾ ਏ ਉਹਨਾਂ ਦੇ ਅੱਗੇ। ਛੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਲਾ ਉਹ ਗੁਰਸਿੱਖ, ਕਹਿਣੀ ਕਥਨੀ ਦਾ ਪੂਰਾ, ਗੁਰੂ ਦਾ ਪਿਆਰਾ, ਲੰਬੇਰੀ ਉਮਰ ਦਾ ਮਾਲਕ ਬਣ ਕੇ ਇੱਕ ਸੌ ਛੱਬੀ ਸਤਾਈ ਸਾਲ ਦੀ ਉਮਰ ਦੇ ਵਿੱਚ ਛੇਵੇਂ ਪਾਤਸ਼ਾਹ ਦੇ ਸਮੇਂ ਤੇ ਕਾਲ ਚਲਾਣਾ ਕਰਦੇ ਨੇ। ਜਿਹੜਾ ਬਾਰਾਂ ਸਾਲ ਦੀ ਉਮਰ 'ਚ ਡਰ ਰਿਹਾ ਸੀ ਮੌਤ ਤੋਂ, ਤੇ ਇੰਨੀ ਲੰਬੇਰੀ ਉਮਰ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ, ਪਰ ਉਹ ਸਾਰੀ ਉਮਰ ਉਹਨਾਂ ਨੇ ਭਲੇ ਵਾਸਤੇ, ਚੰਗੇ ਕੰਮਾਂ ਵਾਸਤੇ ਲਾਈ ਹੈ। ਸਾਡੇ ਵਾਂਗੂ ਅਜਾਈ ਨਹੀਂ ਗਵਾਈ। ਤੇ ਸਾਹਿਬ ਜੀ ਕਿਰਪਾ ਕਰਦੇ ਨੇ, ਉਹ ਹੈ ਤਾਂ ਹਿਰਦੇ ਦੇ ਅੰਦਰ, ਪਰ ਉਹਨੂੰ ਲੱਭਣ ਵਾਸਤੇ ਗੁਰੂ ਦਾ ਉਪਦੇਸ਼ ਜ਼ਰੂਰੀ ਹੈ। ਏਕਾ ਸੇਜ ਵਿਛੀ ਤਨ ਕੰਤਾ, ਤਨ ਸੂਤੀ ਫਿਰ ਸਦ ਜਾਗੰਤਾ। ਕਹਿੰਦੇ ਹੈ ਤਾਂ ਤੇਰੇ ਅੰਦਰ ਹੀ, ਦੋਵੇਂ ਇੱਕੇ ਸੇਜ ਤੇ ਬੈਠੇ ਨੇ, ਪਰ ਫਰਕ ਇੰਨਾ ਕੁ ਹੈ, ਪਰਮਾਤਮਾ ਜਾਗਦਾ ਪਿਆ ਏ ਤੇ ਜੀਵ ਆਤਮਾ ਸੁੱਤੀ ਪਈ ਹੈ। ਮਨ ਸੋਇਆ ਮਾਇਆ ਵਿਸਮਾਦ ਦੇ ਵਿੱਚ, ਮਨ ਸੁੱਤਾ ਪਿਆ ਏ ਮਾਇਆ ਮਮਤਾ ਦੇ ਵਿੱਚ ਲੱਗ ਕੇ, ਤ੍ਰਿਸ਼ਨਾ ਦੇ ਵਿੱਚ ਲੱਗ ਕੇ, ਦੁਨਿਆਵੀ ਪਦਾਰਥਾਂ ਦੇ ਵਿੱਚ ਲੱਗ ਕੇ ਸੁੱਤਾ ਪਿਆ। ਇਸ ਕਰਕੇ ਲਾਗੇ ਪ੍ਰਭੂ ਬੈਠਾ ਏ, ਪਰ ਉਹ ਨਜ਼ਰ ਨਹੀਂ ਆ ਰਿਹਾ। ਧਨ ਸੂਤੀ ਫਿਰ ਸਦ ਜਾਗੰਤਾ, ਪੀਓ ਮਦਰੋ ਧਨ ਮਤਵੰਤਾ। ਕਹਿੰਦੇ ਜੀਵ ਦੇ ਵੀ ਕੀ ਵਸ ਹੈ, ਇਹ ਇੰਨਾ ਹੰਕਾਰ ਦੇ ਵਿੱਚ ਮਸਤ ਹੈ ਜਿਵੇਂ ਇੱਕ ਸ਼ਰਾਬੀ ਹੁੰਦਾ ਹੈ। ਮਦਰੋ ਦਾ ਅਰਥ ਹੈ ਸ਼ਰਾਬ, ਨਸ਼ਾ। ਪੀਓ ਮਦਰੋ ਧਨ ਮਤਵੰਤਾ, ਮਤਵੰਤਾ ਦਾ ਅਰਥ ਹੈ ਮਸਤ। ਪਾਤਸ਼ਾਹ ਜੀ ਕਹਿੰਦੇ ਜੀਵ ਆਤਮਾ, ਜੀਵ ਮਨੁੱਖ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਨ ਦੀ ਥਾਂ ਤੇ ਦੁਨੀਆ ਦੇ ਪਦਾਰਥਾਂ ਦੇ ਮੋਹ ਦੇ ਵਿੱਚ ਇੰਨਾ ਮਸਤ ਹੋਇਆ ਪਿਆ ਏ, ਇਹਨੂੰ ਉਹ ਪ੍ਰਮਾਤਮਾ ਨਜ਼ਰ ਨਹੀਂ ਆ ਰਿਹਾ। ਧਨ ਜਾਗੇ ਜੇ ਫਿਰ ਬੋਲੰਤਾ, ਫਿਰ ਕਹਿੰਦੇ ਮਾਲਕਾ ਸਾਡੇ ਵਸ ਵਿੱਚ ਕੀ? ਜੀਵ ਇਸਤਰੀ ਜਾਗ ਵੀ ਸਕਦੀ ਹੈ, ਮਨ ਜਾਗ ਸਕਦਾ ਹੈ, ਆਤਮਾ ਬਲਵਾਨ ਹੋ ਸਕਦੀ ਹੈ, ਜੇ ਤੁਸੀਂ ਕਿਰਪਾ ਕਰਕੇ ਬੁਲਾ ਲਓ, ਜੇ ਰਹਿਮਤ ਕਰਕੇ ਬੁਲਾ ਲਓ, ਜੇ ਆਪਣੀ ਨਿਗਾਹ ਦ੍ਰਿਸ਼ਟੀ ਪਾ ਦਿਓ, ਤੁਸੀਂ ਬੁਲਾਓ ਤਾਂ ਇਹ ਜੀਵ ਇਸਤਰੀ ਜਾਗ ਸਕਦੀ ਹੈ। ਧੰਨ ਜੀਵ ਇਸਤਰੀ, ਧਨ ਜਾਗੇ ਜੀਵ ਇਸਤਰੀ ਜਾਗ ਸਕਦੀ ਹੈ, ਜੇ ਫਿਰ ਬੋਲੰਤਾ, ਜੇ ਫਿਰ ਬੁਲਾ ਲਵੇ। ਭਈ ਨਿਰਾਸੀ ਬਹੁਤ ਦਿਨ ਲਾਗੇ, ਕਹਿੰਦੇ ਹੇ ਮਾਲਕਾ ਮੈਂ ਬੜੇ ਸਮੇਂ ਤੋਂ ਨਿਰਾਸ਼ ਹੋ ਕੇ ਤੁਰੀ ਆ ਰਹੀ ਹਾਂ, ਲੱਭਣ ਦੀ ਕੋਸ਼ਿਸ਼ ਕਰ ਰਹੀ ਹਾਂ, ਪਰ ਤੁਸੀਂ ਲੱਭ ਨਹੀਂ ਰਹੇ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹੇ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਇਹੀ ਗੱਲ ਇੱਥੇ ਕਹਿ ਰਹੇ ਨੇ ਰਵਿਦਾਸ ਜੀ, ਕਹਿੰਦੇ ਨੇ ਬਹੁਤ ਜਨਮ ਹੋ ਗਏ ਤੇਰੇ ਤੋਂ ਵਿਛੜੇ ਨੂੰ, ਹੁਣ ਇੱਕ ਆਸ ਹੈ ਤੇਰੇ ਦਰਸ਼ਨ ਹੋ ਜਾਣ। ਤੇ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਭਈ ਨਿਰਾਸੀ ਬਹੁਤ ਦਿਨ ਲਾਗੇ, ਆਤਮਾ ਨਿਰਾਸ਼ ਹੋ ਗਈ, ਉਦਾਸ ਹੋ ਗਈ, ਬੜਾ ਸਮਾਂ ਲੱਗ ਗਿਆ ਪ੍ਰਭੂ ਦੇ ਮਿਲਾਪ ਦੇ ਨਾਲ, ਉਹਦਾ ਮਿਲਾਪ ਨਹੀਂ ਹੋਇਆ। ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦੇਸੰਤਰ ਮੈਂ ਸਗਲੇ ਝਾਗੇ। ਕਹਿੰਦੇ ਮੈਂ ਦੇਸਾਂ ਪ੍ਰਦੇਸਾਂ ਦੇ ਵਿੱਚ ਲੱਭਣ ਵਾਸਤੇ ਤੁਰ ਪਿਆ, ਥਾਂ ਥਾਂ ਤੇ ਲੱਭਿਆ, ਪਰ ਕਿਸੇ ਪਾਸੇ ਪ੍ਰਮਾਤਮਾ ਨਹੀਂ ਨਜ਼ਰ ਆਇਆ। ਕੋਈ ਵੱਖਰਾ ਨਹੀਂ ਹੈ ਨਾ, ਕਿਤੇ ਦੂਰ ਥੋੜੀ ਬੈਠਾ ਹੈ। ਇਹ ਥੋੜੀ ਹੈ ਕਿ ਵਿਦੇਸ਼ ਵਾਲਿਆਂ ਦਾ ਪ੍ਰਮਾਤਮਾ ਹੋਰ ਹੈ ਤੇ ਸਾਡਾ ਹੋਰ ਹੈ, ਪ੍ਰਮਾਤਮਾ ਇੱਕੋ ਹੀ ਹੈ। ਵੱਖਰੀ ਗੱਲ ਹੈ ਪ੍ਰਦੇਸ਼ ਵਾਲੇ ਆ ਕੇ ਅੱਜ ਆਪਣਾ ਗਲਬਾ ਪਾ ਰਹੇ ਨੇ ਉਹਨਾਂ ਭੋਲਿਆਂ ਤੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਸਿਧਾਂਤ ਦਾ, ਜਿਨ੍ਹਾਂ ਨੂੰ ਪਤਾ ਹੀ ਨਹੀਂ ਅਕਾਲ ਪੁਰਖ ਦੀ ਹਸਤੀ ਦਾ। ਅਕਾਲ ਪੁਰਖ ਵਾਹਿਗੁਰੂ ਅਜੂਨੀ ਹੈ, ਉਹ ਜੂਨਾਂ ਵਿੱਚ ਨਹੀਂ ਆਉਂਦਾ। ਬਾਲ ਜਵਾਨੀ ਬਚਪਨ ਦੇ ਵਿੱਚ ਉਹ ਨਹੀਂ ਆਉਂਦਾ। ਮੌਤ ਉਹਨੂੰ ਆ ਕੇ ਗ੍ਰਸਤੀ ਨਹੀਂ, ਉਹ ਇੱਕੋ ਹੀ ਹੈ ਸਾਰੇ ਖੰਡ ਬ੍ਰਹਮੰਡ ਦਾ ਅਕਾਲ ਪੁਰਖ। ਇਹ ਨਹੀਂ ਕਿ ਉਹਨਾਂ ਦਾ ਰੱਬ ਹੋਰ ਹੈ, ਉਹ ਸੁੱਖ ਦੇ ਦੇਗਾ, ਸਾਡਾ ਰੱਬ ਸੁੱਖ ਨਹੀਂ ਦਿੰਦਾ। ਰੱਬ ਇੱਕੋ ਹੀ ਹੈ, ਸਾਡੇ ਕਰਮਾਂ ਨੇ ਸੁੱਖ ਦੁੱਖ ਦੇਣੇ ਨੇ। ਜੇ ਕਰਮ ਚੰਗੇ ਕਰਾਂਗੇ ਤੇ ਸੁਖੀ ਹੋ ਜਾਵਾਂਗੇ, ਕਰਮ ਬੁਰੇ ਕੀਤੇ ਤੇ ਦੁਖੀ ਹੋ ਜਾਵਾਂਗੇ। ਪਾਤਸ਼ਾਹ ਜੀ ਕਿਰਪਾ ਕਰਦੇ ਨੇ।
ਖਿਨ ਰਹਿਣ ਨ ਪਾਵੂੰ ਬਿਨ ਪਗ ਪਾਗੇ। ਕਹਿੰਦੇ ਹੁਣ ਮੇਰਾ ਮਨ ਟਿਕਦਾ ਨਹੀਂ ਹੈ ਤੇਰੇ ਚਰਨਾਂ ਤੋਂ ਬਗੈਰ। ਹੋਏ ਕਿਰਪਾਲ ਪ੍ਰਭ ਮਿਲੇ ਸੁਭਾਗੈ। ਜਦੋਂ ਉਹ ਕਿਰਪਾਲੂ ਦਾਤਾ ਦਇਆਵਾਨ ਹੁੰਦਾ ਹੈ ਤਾਂ ਉਹ ਆ ਕੇ ਮਿਲ ਜਾਂਦਾ ਹੈ, ਉਹ ਸਾਡੇ ਹਿਰਦੇ ਦੇ ਅੰਦਰ ਆ ਕੇ ਟਿਕ ਜਾਂਦਾ ਹੈ। ਭਇਓ ਕਿਰਪਾਲ, ਕਹਿੰਦੇ ਉਹਨੂੰ ਵਾਰ-ਵਾਰ ਕਿਹਾ ਵੀ ਮੇਰੇ ਹਿਰਦੇ 'ਚ ਟਿਕ ਜਾ, ਮੈਂ ਸੁਭਾਗਾਂ ਭਾਗਾਂ ਵਾਲੀ ਬਣ ਜਾਵਾਂ। ਤੇ ਉਹਨੇ ਕੀਤਾ ਕੀ? ਕਹਿੰਦੇ ਮੇਰੇ ਮਾਲਕ ਨੇ ਮੈਨੂੰ ਸਤ ਸੰਗਤ ਦੇ ਵਿੱਚ ਬਿਠਾ ਦਿੱਤਾ। ਸਤ ਸੰਗਤ ਕੈਸੀ ਜਾਣੀਐ, ਜਿੱਥੇ ਇੱਕੋ ਨਾਮ ਵਖਾਣੀਐ, ਇੱਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਸਤ ਸੰਗਤ ਉਹ ਹੈ ਜਿੱਥੇ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਿਆ ਜਾਂਦਾ, ਜਿੱਥੇ ਦਾਤੇ ਨੂੰ ਯਾਦ ਕੀਤਾ ਜਾਂਦਾ, ਇੱਕੋ ਪ੍ਰਮਾਤਮਾ ਦਾ ਨਾਮ ਦ੍ਰਿੜ ਕਰਾਇਆ ਜਾਂਦਾ, ਕਿਸੇ ਬੰਦੇ ਦਾ ਨਹੀਂ। ਅੱਜ ਬਹੁਤਾਤ ਆਪਾਂ ਦੇਖਦੇ ਹਾਂ ਬੰਦਿਆਂ ਦੇ ਨਾਮ ਦਿੱਤੇ ਜਾ ਰਹੇ ਨੇ, ਬੰਦਿਆਂ ਦੇ ਬੰਦਿਆਂ ਦੇ ਨਾਮ ਦੇ ਵਿੱਚੋਂ ਮੁਕਤੀ ਨਹੀਂ ਮਿਲ ਸਕਦੀ, ਕਿਉਂਕਿ ਬੰਦਾ ਖੁਦ ਮੁਕਤ ਨਹੀਂ ਹੈ, ਉਹ ਤੇ ਆਪ ਕਾਲ ਦੇ ਵਸ ਵਿੱਚ ਹੈ, ਸਾਨੂੰ ਮੁਕਤ ਕਿੱਦਾਂ ਕਰੇਗਾ? ਪਰ ਬਹੁਤ ਦੁਨੀਆ ਕਮਲੀ ਹੋਈ ਫਿਰਦੀ ਹੈ, ਬੰਦਿਆਂ ਦੇ ਨਾਮ ਜਪ ਰਹੀ ਹੈ। ਪਰ ਸਾਹਿਬ ਜੀ ਸਾਹਿਬ ਜੀ ਨੇ ਕਿਹਾ ਨਹੀਂ, ਅਕਾਲ ਪੁਰਖ ਵਾਹਿਗੁਰੂ ਦੇ ਕਿਰਪਾ ਹੋਈ ਤੇ ਮੈਨੂੰ ਸਤ ਸੰਗਤ ਮਿਲ ਗਿਆ। ਭਇਓ ਕਿਰਪਾਲ ਸਤ ਸੰਗ ਮਿਲਾਇਆ, ਸਤ ਸੰਗਤ ਦੇ ਵਿੱਚ ਮਿਲਾ ਦਿੱਤਾ। ਪੁੱਜੀ ਤਪਤ ਘਰੇ ਪਿਰ ਪਾਇਆ, ਹੁਣ ਮੇਰੀ ਤ੍ਰਿਸ਼ਨਾ ਬੁਝ ਗਈ, ਮੇਰੇ ਹਿਰਦੇ ਦੇ ਵਿੱਚੋਂ ਹੀ ਪ੍ਰਭੂ ਪ੍ਰਮਾਤਮਾ ਪ੍ਰਗਟ ਹੋ ਗਏ। ਸਗਲ ਸ਼ਿੰਗਾਰ ਹੁਣ ਮੁਝੇ ਸੁਹਾਇਆ, ਕਹਿੰਦੇ ਸਾਰਾ ਸ਼ਿੰਗਾਰ ਸੋਹਣਾ ਮੈਨੂੰ ਬੜਾ ਵਧੀਆ ਲੱਗਣ ਲੱਗ ਗਿਆ, ਕਿਉਂਕਿ ਪਤੀ ਮਿਲ ਗਿਆ। ਜਿਸ ਇਸਤਰੀ ਦਾ ਪਤੀ ਕੋਲੇ ਨਾ ਹੋਵੇ, ਉਹ ਸ਼ਿੰਗਾਰ ਕਰਕੇ ਤੁਰੀ ਫਿਰੇ, ਉਹਨੂੰ ਵੀ ਲੋਕ ਕਹਿੰਦੇ ਨੇ ਪਤੀ ਤੇ ਘਰੇ ਨਹੀਂ, ਇਹ ਸ਼ਿੰਗਾਰ ਕਿਹਨੂੰ ਦਿਖਾ ਰਹੀ ਹੈ? ਤੇ ਜਿਹਦਾ ਪਤੀ ਨਾ ਹੋਵੇ, ਕੁਵਾਰੀ ਹੋਵੇ, ਉਹ ਸ਼ਿੰਗਾਰ ਕਰਕੇ ਤੁਰੇ ਤੇ ਲੋਕ ਉਹਨੂੰ ਮਿਹਣੇ ਮਾਰਦੇ ਨੇ, ਪਾਗਲ ਹੋਈ ਹੈ, ਇਹ ਤੇਰਾ ਸ਼ਿੰਗਾਰ ਕਰਨ ਦਾ ਸਮਾਂ ਹੈ। ਸੁਹਾਗ ਭਾਗ ਵਾਲੀ ਸ਼ਿੰਗਾਰ ਕਰਦੀ ਹੈ ਜਿਹਦੇ ਕੋਲ ਪਤੀ ਹੈ। ਤੇ ਪਾਤਸ਼ਾਹ ਜੀ ਕਹਿੰਦੇ ਇਦਾਂ ਹੀ ਪਹਿਲਾਂ ਮੇਰੇ ਸ਼ਿੰਗਾਰ ਕਿਸੇ ਕੰਮ ਨਹੀਂ ਆਏ, ਕਿਉਂਕਿ ਪਤੀ ਘਰ ਦੇ ਵਿੱਚ ਨਹੀਂ ਸੀ।